ਉਹ ਗੁਣ ਇਹ ਸੀਗੇ ਕਿ ਉਸ takhat ਦੇ ਪ੍ਰਬੰਧ 'ਚ, ਉਸ ਮੰਚ ਦੇ ਪ੍ਰਬੰਧ 'ਚ, ਉਸ ਚੱਲਦੇ ਵਹੀਰ 'ਚ ਉਹ ਜਾ ਸਕਦਾ ਹੈ ਜਿਸ ਨੇ ਆਪਣਾ ਦੁਨੀਆਂਦਾਰੀ ਦਾ ਕੁੱਲ ਦਾਅਵਾ ਛੱਡ ਦਿੱਤਾ, ਆਪਣਾ ਪਰਿਵਾਰ, ਆਪਣੀ ਜਾਇਦਾਦ, ਰਾਜਸੀ ਅਹੁਦੇ। ਬਾਬਾ ਦੀਪ ਸਿੰਘ ਹੋਣੀ, ਅਕਾਲੀ ਫੂਲਾ ਸਿੰਘ ਹੋਣੀ ਸਿੱਖਾਂ ਦੇ ਰਾਜ ਦੇ ਵੇਲੇ ਹੋਏ। ਉਹਨਾਂ ਨੇ ਕੋਈ ਰਿਆਸਤ ਨਹੀਂ ਹੈ, ਉਹ ਕਿਸੇ ਰਾਜਸੀ ਅਹੁਦੇ ਤੇ ਨਹੀਂ ਬੈਠੇ ਹੈ, ਕਿਉਂਕਿ ਉਹਨਾਂ ਨੇ ਸਭ ਕੁਝ ਛੱਡਿਆ। ਜਿਹਦਾ ਆਪਣਾ ਕੋਈ ਹਿੱਤ ਹੈ, ਉਹ ਸਾਂਝਾ ਬਣ ਹੀ ਨਹੀਂ ਸਕਦਾ। ਅੱਜ india ਦੇ ਵਿੱਚ ਕੋਈ ਸੁਪਰੀਮ ਕੋਰਟ ਦਾ ਜੱਜ ਕਹੇ ਕਿ ਮੈਂ ਐਮਪੀ ਵੀ ਬਣ ਜਾਣਾ ਹੈ, ਮਿਨਿਸਟਰ ਵੀ ਬਣ ਜਾਣਾ ਹੈ, ਕਿਸੇ ਸੂਬੇ ਦਾ ਮੁੱਖ ਮੰਤਰੀ ਵੀ ਬਣ ਜਾਣਾ ਹੈ ਤੇ ਫਿਰ ਮੈਂ ਸਾਂਝਾ ਬੰਦਾ ਬਣ ਕੇ ਨਿਆਂ ਵੀ ਕਰ ਦੂੰ, ਕੌਣ ਉਹਦੀ ਨਿਰਪੱਖਤਾ ਨੂੰ ਮੰਨ ਲੂਗਾ? ਈਵਨ ਮਾਡਰਨ ਪੋਲੀਟੀਕਲ ਜਿਹੜੀਆਂ ਸੰਸਥਾਵਾਂ ਨੇ, ਉਹਨਾਂ 'ਚ ਵੀ ਇਸ ਤਰ੍ਹਾਂ ਦੇ ਚੈੱਕ ਐਂਡ ਬੈਲੈਂਸਸ ਨੇ ਵੀ ਜਿਹਨੇ ਨਿਆਂ ਦੀ ਜਗ੍ਹਾ ਬਣਨਾ, ਜਿਹਨੇ ਧੁਰਾ ਬਣਨਾ, ਉਹ ਪ੍ਰਚਲਿਤ ਅਹੁਦਿਆਂ ਦਾ ਮਾਣ ਹੈ, ਜੋ ਇੱਜ਼ਤ ਮਾਣ ਹੈ, ਜੋ ਉੱਥੇ ਦੀ ਐਸ਼ਵਰਜ ਹੈ, ਜੋ ਐਸ਼ ਹੈ, ਉਹ ਉਹ ਨਹੀਂ ਮਾਣ ਸਕਦਾ। ਉਹਨੂੰ ਤਿਆਗ ਕਰਨਾ ਪੈਣਾ।